ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਗੀਤਾ, ਤੁਸੀਂ ਦੇਖ ਰਹੇ ਹੋ Punjab Tak ਦਾ ਇੱਕ ਖਾਸ ਸ਼ੋਅ viral vibe. ਸਭ ਤੋਂ ਪਹਿਲਾਂ ਕਰਦੇ ਹਾਂ ਗੱਲ ਅੱਜ ਦੇ ਸ਼ੋਅ 'ਚ ਕੀ ਹੈ ਵਾਇਰਲ। ਲੀਡਰਾਂ ਦੀ ਟ੍ਰੋਲਿੰਗ। ਹੁਣ ਇਸ ਗੱਲ ਤੇ ਲੀਡਰ ਟ੍ਰੋਲ, ਆਸ਼ੂ ਦਾ ਬਣਿਆ ਮਜ਼ਾਕ, ਵਾਇਰਲ ਟੋਚਨ ਮੁਕਾਬਲਾ। ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਟ੍ਰੋਲਿੰਗ ਦੀਆਂ ਫੋਟੋਜ਼ ਦੌਰਾਨ ਹੁਣ ਲੋਕਾਂ ਨੇ Bharat Bhushan Ashu ਨੂੰ ਵੀ ਸ਼ਾਮਿਲ ਕਰ ਲਿਆ ਹੈ। ਵਿਰੋਧੀ ਪਾਰਟੀਆਂ ਦੇ ਸਮਰਥਕ ਸੋਸ਼ਲ ਮੀਡੀਆ ਤੇ ਅਕਾਊਂਟ ਤੇ ਕਦੀ ਕਾਰਟੂਨ ਤੇ ਐਨੀਮੇਟਡ ਤਸਵੀਰਾਂ ਬਣਾ ਕੇ ਟ੍ਰੋਲ ਕਰ ਰਹੇ ਨੇ। ਤੁਸੀਂ ਸਕਰੀਨ ਤੇ ਇੱਕ ਫੋਟੋ ਦੇਖ ਸਕਦੇ ਹੋ ਕਿ ਜੋ ਕਿ ਵਿਰੋਧੀ ਪਾਰਟੀ ਦੇ ਸਮਰਥਕਾਂ ਵੱਲੋਂ ਬਣਾਈ ਗਈ ਹੈ। ਉਹਨਾਂ ਨੇ ਪੰਜਾਬ ਕਾਂਗਰਸ ਪਾਰਟੀ ਤੋਂ Bharat Bhushan Ashu ਦੇ ਕਾਰਟੂਨ ਬਣਾਇਆ, ਜਿਸ 'ਚ ਦਿਖਾਇਆ ਗਿਆ ਹੈ ਕਿ ਆਸ਼ੂ ਇੱਕ ਟਰੈਕਟਰ ਚਲਾ ਰਹੇ ਨੇ ਤੇ ਪਿੱਛੇ ਦਾਣਿਆਂ ਦੇ ਬੋਰੇ ਲੱਦੇ ਹੋਏ ਨੇ ਤੇ ਟ੍ਰੋਲਰਸ ਨੇ ਇਸ ਦਾ ਨਾਂ ਵੀ ਅੱਗੇ ਲਿਖਿਆ ਹੈ 2200 ਕਰੋੜ ਦਾ ਟੈਂਡਰ ਘੋਟਾਲਾ। ਇਸ ਨੂੰ ਪੋਸਟ ਕਰਨ ਵਾਲੇ ਨੇ ਲਿਖਿਆ ਲੁਧਿਆਣੇ ਵਾਲੇ। ਦੱਸ ਦਈਏ ਕਿ Bharat Bhushan Ashu ਨੇ ਲੁਧਿਆਣਾ ਵੈਸਟ ਦੀ ਜ਼ਿਮਨੀ ਚੋਣ ਲੜੀ ਸੀ, ਜਿਸ ਨੂੰ ਜਿੱਤ ਨਾ ਸਕਣ 'ਚ ਕਾਮਯਾਬ ਰਹੇ ਤੇ ਜਿਸ ਤੋਂ ਬਾਅਦ ਵਿਰੋਧੀ ਪਾਰਟੀਆਂ ਦੇ ਸਮਰਥਕ ਉਹਨਾਂ ਦਾ ਮਜ਼ਾਕ ਬਣਾਉਣ ਲੱਗੇ। ਅਗਲੇ ਵਾਇਰਲ ਵੱਲ ਵਧਦੇ ਹਾਂ, ਜਿੱਥੇ ਲੋਕਾਂ ਨੇ Bharat Bhushan Ashu ਨੂੰ ਟ੍ਰੋਲ ਕੀਤਾ, ਉੱਥੇ ਇੱਕ ਟ੍ਰੋਲਿੰਗ 'ਚ ਸਾਰੇ ਵਿਰੋਧੀ ਪਾਰਟੀਆਂ ਨੂੰ ਵੀ ਘੇਰਿਆ। ਤੁਸੀਂ ਤਸਵੀਰ ਦੇਖ ਸਕਦੇ ਹੋ ਕਿ harsimrat badal, sukhbir badal, Bikram Singh majithia, Raja Warring, Pratap Bajwa, ravneet bittu ਦੀਆਂ ਤਸਵੀਰਾਂ ਬਣਾ ਕੇ ਉੱਪਰ ਇੱਕ ਸੱਪ ਦਿਖਾਇਆ ਤੇ ਇਸ ਫੋਟੋ ਤੇ ਕੈਪਸ਼ਨ 'ਚ ਦਿੱਤਾ ਬੁੱਕਲਾਂ ਦੇ ਸੱਪ। ਇਸ ਫੋਟੋ ਤੇ ਲੋਕਾਂ ਨੇ ਕਿਹਾ ਸੱਚੀ ਗੱਲ ਸਹੀ ਗੱਲ। ਇੱਕ ਹੋਰ ਯੂਜ਼ਰ ਨੇ ਲਿਖਿਆ ਭਗਵੰਤ ਨੂੰ ਵੀ ਐਡ ਕਰ ਲਓ ਤੇ ਇੱਦਾਂ ਦੀ ਟ੍ਰੋਲਿੰਗ ਕੀਤੀ ਜਾ ਰਹੀ ਹੈ। ਤੇ ਇੱਕ ਹੋਰ ਵਾਇਰਲ ਵੇਖੋ, ਹਾਲ ਹੀ 'ਚ ਦੁਨੀਆ ਭਰ 'ਚ ਦੀਵਾਲੀ ਦਾ ਤਿਉਹਾਰ ਮਨਾਇਆ ਗਿਆ ਸੀ, ਲੋਕਾਂ ਨੇ ਖੂਬ ਪਟਾਕੇ ਤੇ ਆਤਿਸ਼ਬਾਜ਼ੀਆਂ ਚਲਾਈਆਂ। ਉੱਥੇ ਇੱਕ ਵੱਖਰਾ ਨਜ਼ਾਰਾ ਵੀ ਦੇਖਣ ਨੂੰ ਮਿਲਿਆ। ਇਕੱਠੇ ਹੋਏ ਪੰਜਾਬੀਆਂ ਨੇ ਹਾਲ ਹੀ 'ਚ ਇੱਕ ਆਤਿਸ਼ਬਾਜ਼ੀ ਰਾਕੇਟ ਦਾ ਇਸਤੇਮਾਲ ਕਰਦੇ ਹੋਏ ਮਜ਼ੇਦਾਰ ਟੋਚਨ ਮੁਕਾਬਲੇ ਨਾਲ ਸਾਰਿਆਂ ਨੂੰ ਹੈਰਾਨ ਕਰ ਦਿੱਤਾ। ਤੇ ਇਸ ਵੀਡੀਓ ਦੇ ਲਾਸਟ 'ਚ ਇੱਕ ਨੌਜਵਾਨ ਸਿੱਧੂ ਮੂਸੇਵਾਲੇ ਵਾਂਗ ਪੱਟ ਤੇ ਥਾਪੀ ਮਾਰਦਾ ਹੋਇਆ ਵੀ ਨਜ਼ਰ ਆ ਰਿਹਾ। ਇਸ ਵੀਡੀਓ ਨੇ ਸਭ ਦੇ ਚਿਹਰਿਆਂ ਤੇ ਰੌਣਕ ਲਿਆ ਦਿੱਤੀ। ਤੁਸੀਂ ਵੀ ਦੇਖੋ ਇਹ ਵੀਡੀਓ।
ਚੱਲ ਗੱਗੀ। ਉਹ ਪਹਿਲਾਂ ਚੱਲੂ। ਨਹੀਂ, ਇਕੱਠੀਆਂ ਚੱਲਣਗੀਆਂ ਜਮਾ। ਇਹ ਜ਼ੋਰ ਬੜਾ ਮਾਰਨਗੇ।
ਇੱਕ ਯੂਜ਼ਰ ਨੇ ਲਿਖਿਆ ਜਿਗਰੇ ਵਾਲਾ ਹੀ ਭਾਵੇਂ ਟੋਚਨ ਦਾ ਪੇਚਾ, ਪੰਜਾਬੀਆਂ ਦੀ ਸ਼ਾਨ ਵੱਖਰੀ, ਸਾਡੇ ਵਾਲੇ ਕਿੱਥੇ, ਫੇਮਸ ਫੋਰ ਪੁੱਠੇ ਕੰਮ, ਕੋਈ ਕੰਮ ਸਿੱਧਾ ਨਹੀਂ ਕਰਦੇ। ਤੇ ਇਸ ਤਰ੍ਹਾਂ ਸੋਸ਼ਲ ਮੀਡੀਆ ਤੇ ਲੀਡਰਾਂ ਦੀ ਟ੍ਰੋਲਿੰਗ ਕੀਤੀ ਜਾ ਰਹੀ ਹੈ ਤੇ ਮਜ਼ੇਦਾਰ ਵੀਡੀਓਜ਼ ਵੀ ਦੇਖਣ ਨੂੰ ਮਿਲਦੀਆਂ ਰਹਿੰਦੀਆਂ। ਜੇਕਰ ਤੁਹਾਡੇ ਕੋਲ ਵੀ ਕੁਝ ਅਜਿਹਾ ਵਾਇਰਲ ਹੈ ਜੋ ਅਸੀਂ ਆਪਣੇ ਚੈਨਲ ਤੇ ਦਿਖਾ ਸਕਦੇ ਹਾਂ ਤੇ ਸਾਨੂੰ ਕਮੈਂਟ ਬਾਕਸ 'ਚ ਜ਼ਰੂਰ ਦੱਸੋ। ਅੱਜ ਦੇ ਵਾਇਰਲ ਵਾਈਬ 'ਚ ਇੰਨਾ ਹੀ, ਮਿਲਦੇ ਹਾਂ ਅਗਲੇ ਐਪੀਸੋਡ 'ਚ।